ਜੀ ਕੀ ਫਤਿਹ। ਅੱਜ ਅਸੀਂ ਪਹੁੰਚੇ ਹਾਂ ਪਿੰਡ ਰਿਆਲੀ ਕਲਾਂ ਦੇ ਸਟੇਡੀਅਮ ਦੇ ਵਿੱਚ, ਜਿੱਥੇ ਸਾਡੇ ਨਾਲ ਮੌਜੂਦ ਨੇ ਸਾਬਕਾ ਸੈਨਿਕ ਵੈਲਫੇਅਰ ਕਮੇਟੀ ਪੰਜਾਬ ਦੇ ਸੂਬਾ ਪ੍ਰਧਾਨ ਸਰਦਾਰ ਸੁਖਦੇਵ ਸਿੰਘ ਜੀ। ਆਪਾਂ ਉਹ ਇਸ ਅੱਜ ਦੇ ਸਮਾਗਮ ਬਾਰੇ ਉਹਨਾਂ ਤੋਂ ਜਾਣਕਾਰੀ ਹਾਸਲ ਕਰਦੇ ਹਾਂ ਜੀ। ਕੀ ਅੱਜ ਦੇ ਜੋ ਸਮਾਗਮ ਹੋਇਆ, ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਸੁਖਦੇਵ ਸਿੰਘ, ਪ੍ਰਧਾਨ ਸਾਬਕਾ ਸੈਨਿਕ ਵੈਲਫੇਅਰ ਕਮੇਟੀ ਪੰਜਾਬ। ਅੱਜ ਪੰਦਰਾਂ ਅਗਸਤ ਆਜ਼ਾਦੀ ਦੇ ਦਿਹਾੜੇ ਤੇ ਜ਼ਿਲ੍ਹਾ ਗੁਰਦਾਸਪੁਰ ਦੇ ਰਿਆਲੀ ਖੁਰਦ ਪਿੰਡ ਦੇ ਵਿੱਚ ਸਾਬਕਾ ਸੈਨਿਕਾਂ ਵੱਲੋਂ ਸਭ ਤੋਂ ਪਹਿਲਾਂ ਤਾਂ ਜੋ ਸਾਡੇ ਦੇਸ਼ ਦੇ ਮਹਾਨ ਸਪੂਤ
ਕਾਫੀ ਬਜ਼ੁਰਗ ਲੋਕ ਨੇ ਜਿਨ੍ਹਾਂ ਨੂੰ ਧੱਕੇ ਖਾਣੇ ਪੈਂਦੇ ਹਸਪਤਾਲਾਂ ਦੇ ਵਿੱਚ ਜਾ ਕੇ, ਤੇ ਜਿਹੜੇ ਹਸਪਤਾਲ ਆ ਉਹ ਉਹਨਾਂ ਨੂੰ ਨਹੀਂ ਪਹੁੰਚੇ। ਸੋ ਅਸੀਂ ਮੰਗ ਕਰਦੇ ਹਾਂ ਕਿ ਪੰਜਾਬ ਸਰਕਾਰ ਤੋਂ ਕਿ ਇਹਨਾਂ ਦੇ ਉੱਤੇ ਜੋ ਆ ਇਹ ਗੌਰ ਕੀਤੀ ਜਾਵੇ। ਇੱਕ ਸਾਡੇ ਸ਼ਹੀਦ ਵੀਰ ਜੋ ਗੁਰਮੀਤ ਸਿੰਘ ਜੀ ਤੁੱਗਾ ਵਾ, ਇਹਨਾਂ ਦਾ ਜਿਹੜਾ ਸਟੇਡੀਅਮ ਦੇ ਵਿੱਚ ਆ ਕਾਫੀ ਮਤਲਬ ਇੱਕ ਯਾਦਗਾਰ ਬਣੀ ਹੋਈ ਆ, ਉਹ ਵੀ ਇਹਨਾਂ ਦੇ ਪਰਿਵਾਰ ਵੱਲੋਂ ਥੋੜਾ ਜਿਹਾ ਉਦਮ ਕਰਕੇ ਬਾਕੀ ਇਸ ਜਿਹੜਾ ਸਟੇਡੀਅਮ ਆ ਇਹਨੂੰ ਵੱਡਾ ਕਰਕੇ ਸ਼ਹੀਦ ਨੂੰ ਜੋ ਬਣਦਾ ਸਨਮਾਨ ਹੈ ਉਹ ਦਿੱਤਾ ਤਾਂ ਜੋ ਹਰ ਸਾਲ ਇੱਥੇ ਸਾਲਾਨਾ ਟੂਰਨਾਮੈਂਟ ਹੋ ਸਕਣ, ਵੱਡੇ ਫੰਕਸ਼ਨ ਹੋ ਸਕਣ ਔਰ ਜੋ ਸ਼ਹੀਦ ਹੈ ਉਹ ਕੌਮਾਂ ਦੇ ਸਰਮਾਇਆ ਹੁੰਦੇ ਨੇ, ਇੱਕ ਜੋ ਸ਼ਹੀਦ ਆ ਉਹਦਾ ਜੋ ਸਨਮਾਨ ਹੁੰਦਾ ਵਾ ਉਹ।
ਸਰਦਾਰ ਗੁਰਮੀਤ ਸਿੰਘ, ਜਿਹੜੇ ਕਿ ਦੇਸ਼ ਦੇ ਵਾਸਤੇ ਲੜਦਿਆਂ ਹੋਇਆਂ ਬਾਰਾਮੂਲਾ ਜ਼ਿਲ੍ਹਾ ਦੇ ਵਿੱਚ ਪਿਛਲੇ ਸਮੇਂ ਦੋ ਹਜ਼ਾਰ ਛੇ ਦੇ ਵਿੱਚ ਆਪਣੇ ਪ੍ਰਾਣਾਂ ਦੀਆਂ ਪ੍ਰਾਣਾਂ ਦੀ ਆਹੂਤੀ ਦਿੱਤੀ ਉਹਨਾਂ ਨੇ, ਉਹਨਾਂ ਨੂੰ ਸ਼ਰਧਾਂਜਲੀ ਦੇਣ ਵਾਸਤੇ। ਔਰ ਦੂਸਰਾ, ਅੱਜ ਕਰੀਬ ਸਤੱਤਰ ਸਾਲ ਹੋ ਗਏ ਸਾਡੇ ਦੇਸ਼ ਨੂੰ ਆਜ਼ਾਦ ਹੋਏ ਨੂੰ, ਉਹਦੇ ਉਪਲਕਸ਼ ਦੇ ਵਿੱਚ ਪੂਰੇ ਸਾਬਕਾ ਸੈਨਿਕਾਂ ਵੱਲੋਂ ਜੋ ਤਿਰੰਗਾ ਲਹਿਰਾ ਕੇ ਉਹਨਾਂ ਨੂੰ ਸਲੂਟ ਦਿੱਤਾ ਗਿਆ ਹੈ। ਅੱਜ ਮੇਰੀ ਪੂਰੀ ਸਰਕਾਰਾਂ ਨੂੰ ਬੇਨਤੀ ਹੈ ਕਿ ਜੋ ਦੇਸ਼ ਦੇ ਹਾਲਾਤ ਬਣ ਚੁੱਕੇ ਆ ਕਿ ਨਸ਼ੇ ਦੀ ਭਰਮਾਰ ਬਹੁਤ ਜ਼ਿਆਦਾ ਹੈ ਔਰ ਸੈਨਿਕਾਂ ਦੇ ਨਾਲ ਵੀ ਬਹੁਤ ਅਨਿਆਂ ਹੋਣ ਡਿਆ ਹੈ। ਮੈਂ ਸਭ ਤੋਂ ਪਹਿਲਾਂ ਇਸ ਮੰਚ ਤੋਂ ਮੈਸੇਜ ਦੇਵਾਂਗਾ ਸਰਕਾਰਾਂ ਨੂੰ ਕਿ ਜੋ ਪੰਜਾਬ ਸਰਕਾਰ ਵਾਸਤੇ ਬੇਨਤੀ ਇਹ ਹੈ ਕਿ ਸਾਡੇ ਪੰਜਾਬ ਦੇ ਵਿੱਚ ਨਸ਼ਿਆਂ ਦੀ ਭਰਮਾਰ ਬਹੁਤ ਜ਼ਿਆਦਾ ਹੈ ਔਰ ਕਈ ਜਗ੍ਹਾ 'ਤੇ ਸਾਬਕਾ ਸੈਨਿਕਾਂ ਦਾ ਨਾਲ ਵੀ ਧੱਕਾ ਹੋ ਰਿਹਾ ਹੈ। ਕਿਰਪਾ ਕਰਕੇ ਉਹਨਾਂ 'ਤੇ ਵਿਰਾਮ ਲਾ ਕੇ ਸਾਡੀ ਸਾਬਕਾ ਸੈਨਿਕਾਂ ਵੱਲ ਧਿਆਨ ਦਿੱਤਾ ਜਾਵੇ। ਦੂਸਰਾ, ਲੰਬੇ ਸਮੇਂ ਤੋਂ ਅਸੀਂ ਕੇਂਦਰ ਦੇ ਬਰੂਹਾਂ 'ਤੇ ਜਾ ਕੇ ਦਿੱਲੀ ਦੇ ਵਿੱਚ ਲਗਾਤਾਰ ਸਾਬਕਾ ਸੈਨਿਕਾਂ ਵੱਲੋਂ ਧਰ ਧਰਨਾ ਦਿੱਤਾ ਜਾ ਰਿਹਾ ਹੈ ਕਿ ਸਾਡੀਆਂ ਹੱਕੀ ਮੰਗਾਂ ਵਾਸਤੇ, ਪਰ ਕੇਂਦਰ ਦੀ ਸਰਕਾਰ ਜਿਹੜੀ ਹੈ ਬਿਲਕੁਲ ਇਹਦੇ ਵੱਲ ਧਿਆਨ ਨਹੀਂ ਦੇ ਰਹੀ। ਅਸੀਂ ਉਹਨਾਂ ਨੂੰ ਵੀ ਬੇਨਤੀ ਕਰਾਂਗੇ ਕਿ ਜੋ ਵੀ ਸਾਡੀਆਂ ਸਾਬਕਾ ਸੈਨਿਕ ਪੂਰੇ ਦੇਸ਼ ਦੀਆਂ ਹੱਕੀ ਮੰਗਾਂ ਏ, ਮਿਲਟਰੀ ਸਰਵਿਸ ਪੇ, ਵਿਧਵਾ ਪੈਨਸ਼ਨ ਆ, ਡਿਸੇਬਿਲਟੀ ਪੈਨਸ਼ਨ ਆ, ਇਹ ਸਭ ਮੰਗਾਂ ਨੂੰ ਉਹ ਸਮੇਂ ਸਿਰ ਮੰਨਣ ਔਰ ਜਿਹੜੇ ਸਾਡੇ ਦੇਸ਼ ਦੇ ਪੂਰੇ ਕਿਸਾਨ ਸੜਕਾਂ 'ਤੇ ਉਤਰੇ ਹੋਏ ਆ, ਉਹਨਾਂ ਦੀ ਐਮ ਐਸ ਪੀ ਦੀ ਜਾਂ ਹੋਰ ਜੋ ਵੀ ਐਮ ਐਸ ਪੀ ਗਰੰਟੀ ਜਾਂ ਜੋ ਵੀ ਕੁਛ ਉਹਨਾਂ ਦੀਆਂ ਮੰਗਾਂ ਨੇ, ਉਹਨਾਂ ਮੰਗਾਂ ਨੂੰ ਉਹ ਜੋ ਮੰਗਿਆ ਜਾਵੇ।
ਅੱਜ ਪੰਦਰਾਂ ਅਗਸਤ ਦੇ ਉਪਲਕਸ਼ ਦੇ ਵਿੱਚ ਸਾਰੇ ਸਾਬਕਾ ਸੈਨਿਕ ਅ, ਗੁਰਦਾਸਪੁਰ, ਅੰਮ੍ਰਿਤਸਰ ਜ਼ਿਲ੍ਹਿਆਂ ਦੇ ਇੱਥੇ ਇਕੱਤਰ ਹੋ ਕੇ ਤੇ ਆਪ ਜੀ ਨੇ ਨਾਲੇ ਤੇ ਪੰਦਰਾਂ ਅਗਸਤ ਅ, ਜੋ ਦੇਸ਼ ਦਾ ਤਿਰੰਗਾ ਝੰਡਾ ਲਹਿਰਾਇਆ, ਨਾਲ ਇਸ ਸ਼ਹੀਦ ਨੂੰ ਸ਼ਰਧਾਂਜਲੀ ਕੀਤੀ ਆ, ਤੇ ਅਸੀਂ ਆਪਣੀਆਂ ਜਿਹੜੀਆਂ ਸਾਬਕਾ ਸੈਨਿਕਾਂ ਨੇ ਆਪਣੀ ਡਿਊਟੀ ਪੂਰੀ ਕੀਤੀ ਆ, ਕਿ ਤੁਸੀਂ ਇਹਦੇ 'ਚ ਕੀ ਫੀਲ ਕਰਦੇ ਹੋ ਤੇ ਕੀ ਅ, ਰੱਖਦੇ ਹੋ ਮੰਗ ਸਰਕਾਰਾਂ ਤੋਂ?
ਸਾਨੂੰ ਪਹਿਲਾਂ ਤੇ ਸਭ ਤੋਂ ਬਹੁਤ ਪ੍ਰਾਊਡ ਪ੍ਰਾਊਡ ਫੀਲ ਹੋ ਰਿਹਾ ਹੈ, ਬਹੁਤ ਚੰਗਾ ਲੱਗ ਰਿਹਾ ਹੈ ਕਿ ਇਸ ਪਿੰਡ ਦੇ ਔਰ ਖਾਸ ਕਰਕੇ ਗੁਰਦਾਸਪੁਰ ਜ਼ਿਲ੍ਹੇ ਦੇ ਸਾਬਕਾ ਸੈਨਿਕਾਂ ਨੇ ਉਪਰਾਲਾ ਕੀਤਾ ਹੈ। ਇਹ ਜੋ ਇੱਕ ਸ਼ਹੀਦ ਨੂੰ ਸ਼ਰਧਾਂਜਲੀ ਦੇਣ ਵਾਸਤੇ ਔਰ ਜੋ ਪੰਦਰਾਂ ਅਗਸਤ ਜੋ ਆਜ਼ਾਦੀ ਦਿਹਾੜਾ ਇਹਨੂੰ ਮਨਾਉਣ ਵਾਸਤੇ। ਮੇਰਾ ਸਮੇਂ ਦੀ ਸਰਕਾਰ ਨੂੰ ਸਭ ਤੋਂ ਪਹਿਲਾਂ ਤਾਂ ਪੰਜਾਬ ਦੀ ਸਰਕਾਰ ਨੂੰ ਵੀ ਬੇਨਤੀ ਆ ਔਰ ਇੱਥੋਂ ਦੀ ਪੰਚਾਇਤ ਨੂੰ ਵੀ ਬੇਨਤੀ ਆ ਕਿ ਸਭ ਤੋਂ ਪਹਿਲਾਂ ਤਾਂ ਇਸ ਪਿੰਡ ਦਾ ਜੋ ਸਟੇਡੀਅਮ ਆ, ਜੋ ਸਾਡੇ ਸ਼ਹੀਦ ਗੁਰਮੀਤ ਸਿੰਘ ਦੇ ਨਾਂ 'ਤੇ ਜੋ ਸਟੇਡੀਅਮ ਜੋ ਬਣਿਆ, ਉਸ ਸਟੇਡੀਅਮ ਨੂੰ ਦੇਖਿਆ ਜਾਵੇ। ਇਹਦੇ ਹਾਲਾਤ ਬਹੁਤ ਜ਼ਿਆਦਾ ਖਰਾਬ ਨੇ। ਆਮ ਪਾਰਟੀ ਸਰਕਾਰ ਨੂੰ, ਭਗਵੰਤ ਮਾਨ ਸਾਹਿਬ ਨੂੰ ਮੇਰੀ ਬੇਨਤੀ ਹੈ ਕਿ ਸਭ ਤੋਂ ਪਹਿਲਾਂ ਤਾਂ ਇਹਦਾ ਜੋ ਸੁਧਾਰ ਕੀਤਾ ਜਾਵੇ। ਦੂਸਰਾ ਮੇਰੀ ਬੇਨਤੀ ਆ ਸਰਕਾਰ ਨੂੰ ਕਿ ਕਿਸੇ ਵੀ ਕਿਸਮ ਦਾ ਜੋ ਅੱਤਿਆਚਾਰ ਆ ਕਿਸੇ ਵੀ ਸਰਕਾਰ ਵੱਲੋਂ ਕਰਨਾ, ਚਾਹੇ ਉਹ ਸਾਬਕਾ ਸੈਨਿਕ ਹੈ ਜਾਂ ਉਹ ਸਾਡੀ ਕਿਸਾਨ ਹੈ ਜਥੇਬੰਦੀਆਂ ਨੇ, ਜਾਂ ਫਿਰ ਸਾਡੇ ਜਿਹੜੇ ਵੀਰ ਨਸ਼ਿਆਂ ਦੇ ਭਰਮਾਰ ਦੇ ਵਿੱਚ ਫਸੇ ਹੋਏ, ਨਸ਼ਿਆਂ ਦੇ ਗਲਤਾਨ ਦੇ ਵਿੱਚ ਫਸੇ ਹੋਏ ਆ, ਉਹਨਾਂ ਸਾਰੀਆਂ ਚੀਜ਼ਾਂ ਨੂੰ ਦੇਖਦੇ ਹੋਏ ਪੰਜਾਬ ਸਰਕਾਰ ਨੂੰ ਮੇਰੀ ਬੇਨਤੀ ਆ ਕਿ ਇਹਨਾਂ 'ਤੇ ਰੋਕ ਲਾਈ ਜਾਵੇ ਔਰ ਇਹਨਾਂ ਦੀ ਜਿੱਥੋਂ ਤੱਕ ਹੋ ਸਕੇ ਨਸ਼ੇ ਬੰਦ ਕਰਾਉਣ ਵਿੱਚ ਮਦਦ ਕੀਤੀ ਜਾਵੇ ਔਰ ਕਿਸਾਨਾਂ ਦੀਆਂ ਜਿਹੜੀਆਂ ਮੰਗਾਂ ਵਾ ਉਹਨਾਂ ਨੂੰ ਪੂਰਾ ਕੀਤਾ ਜਾਵੇ। ਇਹ ਥੋੜ੍ਹਾ ਸਮਾਂ ਪਹਿਲਾਂ ਜੋ ਰਾਜਸਥਾਨ ਦੇ ਵਿੱਚ ਇੱਕ ਸੈਨਿਕ ਦੇ ਨਾਲ ਜੋ ਬਹੁਤ ਵੱਡਾ ਘਟਨਾ ਵਾਪਰੀ ਆ, ਉਹਦੇ 'ਤੇ ਵੀ ਪੰਜਾਬ ਸਰਕਾਰ ਨੂੰ ਵੀ ਬੇਨਤੀ ਹੈ ਔਰ ਕੇਂਦਰ ਦੀ ਸਰਕਾਰ ਨੂੰ ਵੀ ਬੇਨਤੀ ਹੈ ਕਿ ਜੋ ਇੱਕ ਕਿਸਾ ਇੱਕ ਜਵਾਨ ਦੀ ਜੋ ਮਾਰ ਕੁਟਾਈ ਹੋਈ ਆ, ਉਹਦੇ 'ਤੇ ਤੁਰੰਤ ਐਕਸ਼ਨ ਲਿਆ ਜਾਵੇ।
ਤੁਸੀਂ ਦੁਬਾਰਾ ਚਾਲੂ ਕਰ।